ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਹਾਂ, ਇਹ ਵੀਡੀਓ ਆਪਾਂ ਲੈ ਕੇ ਆਏ ਹਾਂ ਬੇਸ ਦੀ। ਆਪਾਂ ਜਿਹੜਾ ਬੇਸ ਬੰਨਾਂਗੇ, ਇਹ ਸਾਰੀਆਂ ਪੱਗਾਂ ਨਾਲ ਸਜਾਇਆ ਜਾਊਗਾ, ਚਾਹੇ ਹੋਵੇ ਵੱਟਾਂ ਵਾਲੀ ਦਸਤਾਰ, ਚਾਹੇ ਹੋਵੇ ਪੇਚਾਂ ਵਾਲੀ ਦਸਤਾਰ। ਫੁੱਲ ਵੀਡੀਓ ਮੈਂ ਪਹਿਲੀ ਵਾਰੀ ਅਪਲੋਡ ਕਰ ਰਿਹਾ, ਇਸ ਲਈ ਜੇ ਕੋਈ ਗਲਤੀ ਹੋਈ ਤਾਂ ਮਾਫ ਕਰਿਓ। ਜਿਹੜਾ ਆਪਾਂ ਜੂੜਾ ਕਰਨਾ ਗਾ, ਇਹ ਕੰਨ ਦੇ ਨਾਲ ਕਰਨਾ ਗਾ, ਨਾ ਹੀ ਬਾਹਲਾ ਉੱਪਰ ਕਰਨਾ, ਨਾ ਹੀ ਬਾਹਲਾ ਨੀਵਾਂ ਕਰਨਾ, ਕੰਨ ਦੇ ਨਾਲ ਕਰਨਾ। ਅਤੇ ਜੂੜੇ ਨੂੰ ਬਾਹਲਾ ਆਪਾਂ ਟਾਈਟ ਨਹੀਂ ਕਰਨਾ। ਜੇ ਕੋਈ ਚੀਜ਼ ਸਮਝ ਨਾ ਲੱਗੀ ਜਾਂ ਤੁਹਾਨੂੰ ਗਲਤੀ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜਾ ਆਪਾਂ ਪਰਨਾ ਲਿਆ ਗਾ, ਇਹਦੀ ਲੈਂਥ ਹੈਗੀ ਆ ਡੇਢ ਮੀਟਰ। ਪਰਨਾ ਤੁਸੀਂ ਲੈ ਸਕਦੇ ਹੋ, ਜਿਵੇਂ ਆਪਣਾ ਸਰੋਪਾ ਹੁੰਦਾ ਹੈਗਾ, ਉਹਨੂੰ ਬੰਨ੍ਹ ਸਕਦੇ ਹੋਗੇ। ਇੱਕ ਕਿਨਾਰੀ ਆਪਾਂ ਪਰਨੇ ਦੀ ਦੂਜੀ ਸਾਈਡ ਲੈ ਕੇ ਜਾਵਾਂਗੇ, ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ। ਰਹਿੰਦੀ ਕਿਨਾਰੀ ਆਪਾਂ ਜੂੜੇ ਦੇ ਉੱਤੋਂ ਦੀ ਉੱਪਰ ਲੈ ਕੇ ਜਾਵਾਂਗੇ। ਸੇਮ ਤੁਸੀਂ ਉੱਦਾਂ ਹੀ ਕਰਨਾ ਜਿਵੇਂ ਆਪਾਂ ਵੀਡੀਓ ਵਿੱਚ ਕਰ ਰਹੇ ਹਾਂਗੇ। ਪਰਨੇ ਉੱਤੇ ਲਾਈਟ ਜ਼ਿਆਦਾ ਪੈ ਰਹੀ ਸੀ, ਇਸ ਕਰਕੇ ਆਪਾਂ ਲਾਈਟ ਬੰਦ ਕਰਤੀ। ਆਪਾਂ ਅਗਲਾ ਲੜ ਲਾਵਾਂਗੇ, ਦੂਜੀ ਸਾਈਡ ਵੀ ਆਪਾਂ ਮਤਲਬ ਕੱਪੜਾ ਪਾਵਾਂਗੇ। ਉਹਦੇ ਨਾਲ ਕੀ ਹੋਊਗਾ ਨਾ, ਜਿਹੜੀ ਫਲਾਵਟ ਹੋਊਗੀ ਇੱਕੋ ਜਿਹੀ ਆਊਗੀ। ਨਹੀਂ ਇੱਕ ਪਾਸਿਓਂ ਜ਼ਿਆਦਾ ਮੋਟੀ ਹੋ ਜਾਂਦੀ ਹੈ ਅਤੇ ਇੱਕ ਪਾਸਿਓਂ ਟੋਆ ਜਿਹਾ ਰਹਿੰਦਾ ਹੈਗਾ। ਆਪਾਂ ਦੋਨੇ ਸਾਈਡ ਇੱਕੋ ਜਿਹੀਆਂ ਕਰਨ ਵਾਸਤੇ ਇੱਧਰਲੀ ਸਾਈਡ ਕੱਪੜਾ ਪਾਵਾਂਗੇ। ਲੜ ਦੀ ਪੂਰੀ ਸਫਾਈ ਕਰਕੇ ਫਿਰ ਪਿੰਚ ਕਰਿਆ ਕਰੋ ਅਤੇ ਆਪਣਾ ਜਿਹੜਾ ਕੰਨ ਹੁੰਦਾ ਇਹਨੂੰ ਸਿੱਧਾ ਕਰਕੇ ਪਹਿਲਾਂ ਹੀ ਰੱਖਿਆ ਕਰੋ। ਉਹਦੇ ਨਾਲ ਕੀ ਹੁੰਦਾ, ਜਦੋਂ ਆਪਾਂ ਪੱਗ ਬੰਨ੍ਹਦੇ ਹਾਂ ਤਾਂ ਆਪਣਾ ਥੋੜ੍ਹੇ ਦੇਰ ਬਾਅਦ ਹੀ ਕੰਨ ਦੁਖਣ ਲੱਗ ਜਾਂਦਾ ਗਾ। ਲੜ ਨੂੰ ਪੂਰਾ ਸਾਫ਼ ਕਰਕੇ ਅਤੇ ਹੌਲੀ ਹੌਲੀ ਨਾ ਜਿਹੜਾ ਜੂੜਾ ਹੁੰਦਾ ਉੱਪਰ ਨੂੰ ਖਿਸਕ ਜਾਂਦਾ ਅਤੇ ਉਹਨੂੰ ਆਪਾਂ ਥੱਲੇ ਨੂੰ ਨੱਪਿਆ ਕਰੋ। ਉਂਗਲਾਂ ਦੀ ਸਹਾਇਤਾ ਨਾਲ ਆਪਾਂ ਜੂੜੇ ਨੂੰ ਥੱਲੇ ਨੂੰ ਨੱਪਿਆ ਕਰੋ।
ਫਰੰਟ ਤੋਂ ਵੀ ਉੱਪਰਲੇ ਪਾਸਿਓਂ ਸਾਫ਼ ਕਰਿਆ ਕਰੋ ਲੜ ਨੂੰ। ਕਈ ਵਾਰੀ ਕੀ ਹੁੰਦਾ, ਆਪਾਂ ਨੀਚੇ ਧਿਆਨ ਵੱਧ ਦੇ ਦਿੰਦੇ ਹਾਂ, ਉੱਪਰ ਆਪਣੀ ਸਫਾਈ ਉੱਦਾਂ ਨਹੀਂ ਆਉਂਦੀ ਜਿੱਦਾਂ ਆਪਾਂ ਚਾਹੁੰਦੇ ਹੁੰਦੇ ਹਾਂ। ਜਿਹੜਾ ਅਗਲਾ ਲੜ ਆ, ਆਪਾਂ ਇਹਦੇ ਵਿੱਚ ਵੀ ਕੱਪੜਾ ਪਾਵਾਂਗੇ। ਕੱਪੜਾ ਪਾਉਣ ਦਾ ਰੀਜਨ ਆਪਾਂ ਤੁਹਾਨੂੰ ਪਹਿਲਾਂ ਦੱਸ ਹੀ ਦਿੱਤਾ ਆ। ਜਿਹੜਾ ਇਹ ਆਪਾਂ ਕੱਪੜਾ ਪਾਵਾਂਗੇ, ਇਹਨੂੰ ਆਪਾਂ ਨੀਚੇ ਨੂੰ ਕਰਕੇ ਪਾਵਾਂਗੇ, ਜਿਹਦੇ ਨਾਲ ਆਪਾਂ ਮੋਰਨੀ ਲੜ ਜਾਂ ਕਲਗੀ ਲੜ ਲਾਉਣੇ ਆ ਜਦੋਂ, ਤਾਂ ਜਿਹੜਾ ਡੁੰਗ ਪੈ ਜਾਂਦਾ, ਵਲ ਪੈ ਜਾਂਦੇ ਆ, ਉਹ ਪੈਣੇ ਹਟ ਜਾਂਦੇ ਨੇਗੇ। ਆਖਰੀ ਲੜ ਨੂੰ ਅੱਖ ਦੇ ਲਵੇ ਲਾਇਆ ਕਰੋ, ਬਾਹਲਾ ਉੱਪਰ ਚੱਕ ਕੇ ਨਾ ਲਾਇਆ ਕਰੋ। ਇੱਕ ਵਾਰੀ ਪਿੰਚ ਕਰਕੇ ਅੰਗੂਠਾ ਰੱਖ ਕੇ ਆਪਾਂ ਉੱਪਰੋਂ ਵੀ ਦੁਬਾਰਾ ਪਿੰਚ ਕਰਾਂਗੇ, ਜਿਹਦੇ ਨਾਲ ਕੀ ਹੋਊਗਾ, ਜਿਹੜੇ ਟੋਏ ਹੋਣਗੇ ਉਹ ਮਤਲਬ ਭਰ ਜਾਣਗੇ। ਪੂਰਾ ਸਾਫ਼ ਕਰਕੇ ਮਤਲਬ ਉੱਪਰਲੇ ਪਾਸੇ ਮੋੜ ਕੇ ਲੜ ਨੂੰ ਸਮਾਰ ਕੇ ਲਾਉਣਾ ਆਪਾਂ। ਪਰਨੇ ਦਾ ਜਿਹੜਾ ਰਹਿੰਦਾ ਲੜ ਰਹਿ ਜੂਗਾ, ਆਪਾਂ ਇਹਨੂੰ ਜਿਹੜਾ ਪਿੱਛੇ ਲੜ ਲਾਇਆ ਹੈਗਾ ਉਹਦੇ ਵਿੱਚ ਹੀ ਆਪਾਂ ਫਸਾ ਦਾਂਗੇ। ਉਹਦੇ ਨਾਲ ਕੀ ਹੋਊਗਾ ਨਾ, ਮਤਲਬ ਜਿਹੜਾ ਡੁੰਗ ਪੈ ਰਿਹਾ ਹੈਗਾ ਭਰ ਜੂਗਾ ਉਹ, ਥੋੜ੍ਹਾ ਮੋਟਾ ਜਿਹੜਾ ਡੁੰਗ ਪਊਗਾ ਉਹ ਮਤਲਬ ਕਲੀਅਰ ਹੋ ਜੂਗਾ ਆਪਣਾ। ਬੇਸ ਦੀ ਗੋਲਾਈ ਤੁਸੀਂ ਵਧੀਆ ਰੱਖਿਆ ਕਰੋ, ਮੇਨਟੇਨ ਰੱਖਣੀ ਹੈ ਗੋਲਾਈ ਆਪਾਂ। ਫਿਫਟੀ ਬੰਨਾਂਗੇ, ਫਿਫਟੀ ਨਾ ਤਾਂ ਬਾਹਲੀ ਆਪਾਂ ਉੱਚੀ ਬੰਨ੍ਹਣੀ ਆ, ਨਾ ਹੀ ਬਾਹਲੀ ਨੀਚੇ ਬੰਨ੍ਹਣੀ ਆ। ਤੁਸੀਂ ਜਿਹੜੇ ਤੁਹਾਡੇ ਭਰਵੱਟੇ ਹੁੰਦੇ ਨੇ, ਇਹਨਾਂ ਤੋਂ ਦੋ ਉਂਗਲਾਂ ਉੱਚੀ ਬੰਨ੍ਹਿਆ ਕਰੋ ਫਿਫਟੀ। ਫਿਫਟੀ ਦੀ ਇੱਕ ਗੰਢ ਮਾਰਿਆ ਕਰੋ, ਤਾਂ ਕਿ ਜਿਹੜਾ ਪਿੱਛੇ ਆਪਣੇ ਪੱਗ ਬੰਨ੍ਹਣ ਤੋਂ ਬਾਅਦ ਦੁਖਣ ਲੱਗ ਜਾਂਦਾ ਨਾ, ਚੀਸ ਪੈਣ ਲੱਗ ਜਾਂਦੀ ਆ, ਉਹ ਨਹੀਂ ਪੈਂਦੀ। ਜੇ ਬੇਸ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।